ਕਿ ਪੰਨੂ ਸਾਹਿਬ ਨੂੰ ਅਸੀਂ ਜਿਤਾ ਕੇ ਇਸ ਵੱਡੀ ਲੀਡ ਦੇ ਉੱਪਰ ਭੇਜਾਂਗੇ।
ਤੇ ਸਾਨੂੰ ਪੂਰਾ ਯਕੀਨ ਹੈ, ਉਹਨਾਂ ਨੇ ਸਾਡੀਆਂ ਸਾਰੀਆਂ ਮੁਸ਼ਕਲਾਂ ਸੁਣੀਆਂ ਨੇ। ਸਾਨੂੰ ਪੂਰਾ ਯਕੀਨ ਹੈ ਕਿ ਉਹ ਸਾਡੀਆਂ ਸਾਰੀਆਂ ਮੁਸ਼ਕਲਾਂ ਜਿਹੜੀਆਂ ਹੱਲ ਕਰਨਗੇ। ਤੇ ਅਸੀਂ ਆਮ ਆਦਮੀ ਪਾਰਟੀ ਨੂੰ ਵੱਧ ਤੋਂ ਵੱਧ ਵੋਟ ਦੇ ਕੇ ਜਿਤਾਵਾਂਗੇ। ਤੇ ਅਸੀਂ ਆਮ ਆਦਮੀ ਪਾਰਟੀ ਨੂੰ ਅਸੀਂ ਆਮ ਆਦਮੀ ਪਾਰਟੀ ਨੂੰ ਵੱਧ ਤੋਂ ਵੱਧ।
ਅਸੀਂ ਵੀ ਉਹਨੂੰ ਇੱਥੋਂ ਆਪਣੇ ਪਿੰਡੋਂ ਜਿਤਾ ਕੇ ਘੱਲਣਾ ਵਾ। ਅਸੀਂ ਵੀ ਉਹਨੂੰ ਇੱਥੋਂ ਆਪਣੇ ਪਿੰਡੋਂ ਜਿਤਾ ਕੇ ਘੱਲਣਾ ਵਾ।
ਜਿੰਦਾਬਾਦ। ਭਗਵੰਤ ਸਿੰਘ ਮਾਨ ਜਿੰਦਾਬਾਦ। ਹੈਰੀ ਕਲਸੀ ਜਿੰਦਾਬਾਦ। ਹੈਰੀ ਕਲਸੀ ਜਿੰਦਾਬਾਦ। ਸਰਦਾਰ ਬਲਬੀਰ ਸਿੰਘ ਪੰਨੂ ਜਿੰਦਾਬਾਦ। ਸਰਦਾਰ ਬਲਬੀਰ ਸਿੰਘ ਪੰਨੂ ਜਿੰਦਾਬਾਦ।
ਠੋਕ ਠੋਕ ਕੇ ਅਸੀਂ ਆਪਣੇ ਪਿੰਡ ਤੋਂ ਵੋਟਾਂ ਜ਼ਰੂਰ ਪਵਾਵਾਂਗੇ।
ਪਿੰਡ ਖੋਖਰ ਦੇ ਵਿੱਚ ਸਾਰੇ ਰਲ ਮਿਲ ਕੇ ਬਲਬੀਰ ਸਿੰਘ ਪੰਨੂ ਨੂੰ ਹੀ ਜਿਤਾਵਾਂਗੇ।
ਲੱਗਦਾ ਕਿ ਫਤਿਹਗੜ੍ਹ ਚੂੜੀਆਂ ਚੋਂ ਆਪ ਪਾਰਟੀ ਜਿੱਤ
ਜਿੱਤੇਗੀ ਜੀ, ਜਿੱਤੇਗੀ ਜੀ, ਜਿੱਤੇਗੀ ਜੀ, ਜਿੱਤੇਗੀ ਜੀ।
ਵੀਰ ਜੀ, ਪੰਨੂ ਸਾਹਿਬ ਤੇ ਬਹੁਤ ਵੱਡਾ ਮਾਣ ਆ, ਕਿਉਂਕਿ ਸਾਨੂੰ ਅਸੀਂ ਵੱਡੀ ਲੀਡ ਨਾਲ ਉਹਨਾਂ ਨੂੰ ਜਿਤਾਉਣਾ ਚਾਹੁੰਦੇ ਹਾਂ। ਕਿ ਆਮ ਆਦਮੀ ਪਾਰਟੀ ਤੋਂ, ਸਰਕਾਰ ਤੋਂ ਮੈਂ ਬਹੁਤ ਖੁਸ਼ ਹਾਂ, ਕਿਉਂਕਿ ਉਹਨਾਂ ਨੇ ਛੇ ਸੌ ਯੂਨਿਟ ਮਾਫ ਕੀਤੀ ਹੈ, ਨਹੀਂ ਤੇ ਇੰਨਾ ਇੰਨਾ ਬਿੱਲ ਬੀਬੀਆਂ ਦਾ ਆਉਂਦਾ ਸੀਗਾ।
ਆਮ ਪਾਰਟੀ ਨੂੰ ਵੋਟਾਂ ਪਾਉਣ ਦਾ ਕੀ ਕਾਰਨ?
ਕਿਉਂਕਿ ਇਹਨਾਂ ਨੇ ਕੰਮ ਬਹੁਤ ਵਧੀਆ ਕੀਤੇ ਨੇ, ਕਿਉਂਕਿ ਇਹਨਾਂ ਨੇ ਕੰਮ ਬਹੁਤ ਵਧੀਆ ਕੀਤੇ ਨੇ।
ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ balbir pannu ਜਿੰਦਾਬਾਦ। ਸਰਦਾਰ balbir pannu ਜਿੰਦਾਬਾਦ।
ਮੇਰਾ ਨਾਮ ਬਲਵਿੰਦਰ ਕੌਰ ਹੈ।
ਪਿੰਡ?
ਪਿੰਡ ਝੰਜੀਆਂ ਖੁਰਦ।
ਤੇ ਹੁਣ ਜਿੱਦਾਂ ਇਲੈਕਸ਼ਨ ਆ ਰਹੀ, ਤੁਸੀਂ ਕਿਹੜੀ ਪਾਰਟੀ ਨੂੰ ਵੋਟਾਂ ਪਾਓਗੇ?
ਅਸੀਂ ਆਮ ਪਾਰਟੀ ਨੂੰ ਪਾਵਾਂਗੇ।
ਆਮ ਪਾਰਟੀ ਨੂੰ ਵੋਟਾਂ ਪਾਉਣ ਦਾ ਕੀ ਕਾਰਨ?
ਕਿਉਂਕਿ ਇਹਨਾਂ ਨੇ ਕੰਮ ਬਹੁਤ ਵਧੀਆ ਕੀਤੇ ਨੇ ਤੇ ਅਗਾਂਹ ਵੀ ਕਰਨਗੇ।
ਤੁਸੀਂ ਖੁਸ਼ ਜੇ ਇਹ ਪਾਰਟੀ ਨੂੰ?
ਹਾਂਜੀ, ਬਹੁਤ ਖੁਸ਼ ਹਾਂ।
ਮੇਰਾ ਨਾਮ ਦਲਜੀਤ ਕੌਰ ਹੈ।
ਪਿੰਡ?
ਪਿੰਡ ਝੰਜੀਆਂ ਖੁਰਦ। ਹਾਂਜੀ।
ਕੀ ਕਹਿਣਾ, ਤੁਹਾਡੇ ਪਿੰਡ ਅੱਜ ਮੀਟਿੰਗ ਹੋਈ ਹੈ?
ਸਾਡੇ ਪਿੰਡ 'ਚ ਵੀ ਬਹੁਤ ਸੋਹਣੀ ਵੀ ਆਈ ਦਵ- ਦਵਿੰਦਰ ਆਈ ਮੈਡਮ ਸਾਡੇ ਕੋਲ, ਇਹਨਾਂ ਬਹੁਤ ਸੋਹਣੀਆਂ ਸਾਡੀਆਂ ਗੱਲਾਂ ਸੁਣੀਆਂ ਨੇ, ਸੁਣਾਈਆਂ ਵੀ, ਸੁਣੀਆਂ ਵੀ। ਬਹੁਤ ਵਧੀਆ ਇਹਨਾਂ ਨੇ ਸਾਡੇ ਨਾਲ ਪ੍ਰਚਾਰ ਕੀਤਾ ਵਾ ਕਿ ਅਸੀਂ ਇਹਨੂੰ ਸਾਡੇ ਪੰਨੂ ਸਾਹਿਬ ਨੇ ਵੀ ਜਿੰਨੀ ਅਸੀਂ ਗੱਲ ਕੀਤੀ ਸਾਡੀ ਸੁਣਦੇ ਰਹੇ ਆ। ਅਸੀਂ ਵੀ ਉਹਨੂੰ ਇੱਥੋਂ ਆਪਣੇ ਪਿੰਡੋਂ ਜਿਤਾ ਕੇ ਘੱਲਣਾ ਵਾ, ਕਿ ਨੇਚਰ ਬਹੁਤ ਵਧੀਆ ਉਹਨਾਂ ਦਾ।
ਮੇਰਾ ਨਾਮ ਸਫੀਰ ਕੌਰ ਆ ਤੇ ਪਿੰਡ ਝੰਜੀਆਂ ਕਲਾਂ ਵਾ।
ਪਿੰਡ
ਅਸੀਂ ਇਸ ਦੇ ਤਰੀਕੇ ਦੇ ਨਾਲ ਤੁਰੇ ਹੋਏ ਆ ਕਿ ਪੰਨੂ ਸਾਹਿਬ ਨੂੰ ਅਸੀਂ ਜਿਤਾ ਕੇ ਇਸ ਵੱਡੀ ਲੀਡ ਦੇ ਉੱਪਰ ਭੇਜਾਂਗੇ।
ਤੁਹਾਨੂੰ ਕੀ ਚੰਗਾ ਲੱਗਦਾ ਆਮ ਆਦਮੀ ਪਾਰਟੀ 'ਚ?
ਆਮ ਆਦਮੀ ਪਾਰਟੀ ਅੱਗੇ ਨਾਲੋਂ ਬਹੁਤ ਬਿਹਤਰ ਆ, ਜਿਹੜੀ ਅਕਾਲੀ ਦਲ ਹੀ ਚਾਹੇ ਕਾਂਗਰਸੀ ਹੀ, ਉਹਨਾਂ ਨਾਲੋਂ ਕਿਤੇ ਬਿਹਤਰ ਚੱਲ ਰਹੀ ਆ।
ਮੇਰਾ ਨਾਂ ਰਵਿੰਦਰ ਕੌਰ, ਪਿੰਡ ਮੇਰਾ ਪਿੰਡ ਝੰਜੀਆਂ ਕਲਾਂ ਵਾ। ਅੱਜ ਸਾਡੇ ਪਿੰਡ ਵਿੱਚ ਬੀਬੀ ਦਵਿੰਦਰ ਕੌਰ ਜੀ ਪਹੁੰਚੇ ਨੇ ਅਤੇ ਸਾਨੂੰ ਪੂਰਾ ਯਕੀਨ ਹੈ ਉਹਨਾਂ ਨੇ ਸਾਡੀਆਂ ਸਾਰੀਆਂ ਮੁਸ਼ਕਲਾਂ ਸੁਣੀਆਂ ਨੇ। ਸਾਨੂੰ ਪੂਰਾ ਯਕੀਨ ਹੈ ਕਿ ਸਾਡੀਆਂ ਸਾਰੀਆਂ ਮੁਸ਼ਕਲਾਂ ਜਿਹੜੀਆਂ ਹੱਲ ਕਰਨਗੇ। ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਬੜਾ ਵਧੀਆ ਕੰਮ ਕਰ ਰਹੇ ਨੇ। ਉਹਨਾਂ ਨੇ ਇਸ ਵਾਰ ਜਿਹੜੀਆਂ ਨੌਕਰੀਆਂ ਵੀ ਬਹੁਤ ਜ਼ਿਆਦਾ ਦਿੱਤੀਆਂ ਨੇ, ਮੁਹੱਲਾ ਕਲੀਨਿਕ ਖੋਲ੍ਹੇ ਨੇ, ਜਿਨ੍ਹਾਂ ਕਰਕੇ ਜਿਹੜੇ ਗਰੀਬ ਲੋਕ ਆ ਉਹਨਾਂ ਨੂੰ ਵੀ ਬੜੀਆਂ ਸੁਵਿਧਾਵਾਂ ਮਿਲੀਆਂ ਨੇ ਅਤੇ ਅਸੀਂ ਆਮ ਆਦਮੀ ਪਾਰਟੀ ਨੂੰ ਵੱਧ ਤੋਂ ਵੱਧ ਵੋਟ ਦੇ ਕੇ ਜਿਤਾਵਾਂਗੇ ਤਾਂ ਜੋ ਅੱਗੇ ਵੀ ਇਵੇਂ ਕੰਮ ਚੱਲਦਾ ਰਹੇ ਵਧੀਆ।
ਨਾਮ ਮਨਜੀਤ ਕੌਰ ਹੈ, ਮੈਂ ਝੰਜੀਆਂ ਕਲਾਂ ਦੀ ਰਹਿਣ ਵਾਲੀ ਹਾਂ। ਮੈਂ ਤਹਿ ਦਿਲੋਂ ਮਤਲਬ ਕਿ ਦੀਦੀ ਦਾ ਧੰਨਵਾਦ ਕਰਦੀ ਹਾਂ ਕਿ ਦੀਦੀ ਸਾਡੇ ਪਿੰਡ 'ਚ ਆਏ, ਦਵਿੰਦਰ ਕੌਰ ਦੀਦੀ। ਇਹਨਾਂ ਨੇ ਆ ਕੇ ਸਾਡੇ ਪਿੰਡ ਦੀਆਂ ਲੇਡੀਜ਼ ਦੀਆਂ ਮੁਸ਼ਕਲਾਂ ਸੁਣੀਆਂ, ਕਿਉਂਕਿ ਲੇਡੀਜ਼ ਹੀ ਲੇਡੀਜ਼ ਦੀ ਮੁਸ਼ਕਲ ਸੁਣ ਸਕਦੀ ਹੈ, ਹੋਰ ਕੋਈ ਨਹੀਂ ਸੁਣ ਸਕਦਾ। ਕਿਉਂਕਿ ਅਸੀਂ ਵੀ ਚਾਹੁੰਦੇ ਸੀਗੇ ਕਿ ਸਾਡੇ ਲਈ ਕੋਈ ਸੁਣਨ ਵਾਲਾ ਕੋਈ ਵਰਕਰ ਸਾਡਾ, ਇਹ ਮਤਲਬ ਕਿ ਸਾਡਾ ਕੋਈ ਲੀਡਰ ਇੱਦਾਂ ਦਾ ਹੋਵੇ ਕਿ ਸਾਡੇ ਸੁਣੇ। ਮੈਂ ਪੰਨੂ ਸਾਹਿਬ ਦੀ ਬਹੁਤ ਵੱਡੀ ਫੈਨ ਹਾਂ। ਪੰਨੂ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ। ਸਭ ਤੋਂ ਵੱਡਾ ਕੰਮ ਉਹਨਾਂ ਦਾ ਇਹ ਜੇ ਕਿ ਉਹ ਹਰ ਇੱਕ ਇਨਸਾਨ ਦੇ ਨਾਲ ਇੱਕ ਇੱਕ ਕਰਕੇ ਗੱਲ ਸੁਣਦੇ ਨੇ। ਅੱਜ ਤੱਕ ਕਿਸੇ ਲੀਡਰ ਨੇ ਇੱਦਾਂ ਦੀ ਗੱਲ ਨਹੀਂ ਕੀਤੀ, ਨਾ ਕਿਸੇ ਦੀ। ਉਹ ਆਉਂਦੇ ਸੀਗੇ ਅਤੇ ਆਪਣੇ ਕਮਰੇ 'ਚ ਬਹਿ ਕੇ ਗੱਲਬਾਤ ਕਰਕੇ ਚਲ ਜਾਂਦੇ ਸੀਗੇ। ਅਤੇ ਪੰਨੂ ਸਾਹਿਬ ਦਾ ਸਾਨੂੰ ਇੰਨਾ ਕੁ ਮਾਣ ਆ ਕਿ ਅਸੀਂ ਮਾਣ ਨਾਲ ਕਹਿ ਸਕਦੇ ਹਾਂ ਕਿ ਹਾਂ, ਅਸੀਂ ਇਹਨਾਂ ਬਾਰੇ ਕੋਈ ਕਵੇ ਵੀ ਤਾਂ ਸਾਨੂੰ ਗੁੱਸਾ ਲੱਗਦਾ, ਕਿਉਂਕਿ ਉਹ ਇੰਨੀ ਕੁ ਵਧੀਆ ਟੈਲੈਂਟ ਹੈ ਉਹਨਾਂ 'ਚ, ਬੀਬੀਆਂ ਦੀ, ਮਾਤਾਵਾਂ ਦੀ, ਹਰ ਇੱਕ ਦੀ ਗੱਲ ਸੁਣਦੇ ਨੇ। ਬਾਕੀ ਆਮ ਆਦਮੀ ਪਾਰਟੀ ਤੋਂ, ਸਰਕਾਰ ਤੋਂ ਮੈਂ ਬਹੁਤ ਖੁਸ਼ ਹਾਂ, ਕਿਉਂਕਿ ਉਹਨਾਂ ਨੇ ਛੇ ਸੌ ਯੂਨਿਟ ਮਾਫ਼ ਕੀਤੀ ਹੈ, ਨਹੀਂ ਤਾਂ ਇੰਨਾ ਇੰਨਾ ਬਿੱਲ ਬੀਬੀਆਂ ਦਾ ਆਉਂਦਾ ਸੀਗਾ ਕਿ ਬੀਬੀਆਂ ਹੀ ਤੰਗ ਕਰਦੀਆਂ, ਬੀਬੀਆਂ ਨੂੰ ਤੰਗ ਹੁੰਦਾ ਸੀ ਕਿ ਕਿਉਂਕਿ ਤਰਨਾ ਬਹੁਤ ਔਖਾ ਸੀਗਾ ਛੇ ਸੌ ਬਿੱਲ ਅਤੇ ਛੇ ਸੌ ਯੂਨਿਟ ਜਿਹੜੀ ਮਾਫ਼ ਕੀਤੀ ਆ, ਉਸ ਦਾ ਬਹੁਤ ਵਧੀਆ। ਜਾਣੇ ਮੁਹੱਲਾ ਕਲੀਨਿਕ ਜਿਹੜੀ ਖੋਲ੍ਹੀ ਹੈ ਆਮ ਆਦਮੀ ਪਾਰਟੀ ਨੇ, ਹੋਰ ਜਿਹੜਾ ਵਰਕਰਾਂ ਨੂੰ ਮਤਲਬ ਕਿ ਜੋ ਵੀ ਕਿਹਾ ਗਿਆ ਆ ਕਿ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਉਹ ਵੀ ਵੋਟਾਂ ਤੋਂ ਬਾਅਦ ਉਹ ਲਾਉਣਗੇ। ਤਾਂ ਮੈਂ ਤਹਿ ਦਿਲੋਂ ਉਹਨਾਂ ਦਾ ਸ਼ੁਕਰ ਸ਼ੁਕਰਗੁਜ਼ਾਰ ਕਰਦੀ ਹਾਂ। ਸਾਨੂੰ ਵੀਰ ਜੀ ਪੰਨੂ ਸਾਹਿਬ 'ਤੇ ਬਹੁਤ ਵੱਡਾ ਮਾਣ ਆ, ਕਿਉਂਕਿ ਸਾਨੂੰ ਅਸੀਂ ਵੱਡੀ ਲੀਡ ਨਾਲ ਉਹਨਾਂ ਨੂੰ ਜਿਤਾਉਣਾ ਚਾਹੁੰਦੇ ਹਾਂ।
ਪਰਵਿੰਦਰ ਕੌਰ, ਸ਼ਮ ਪਿੰਡ ਸ਼ਮਸ਼ੇਰਪੁਰ।
ਪਿੰਡ ਅੱਜ ਤੁਹਾਡੇ ਪਿੰਡ ਮੈਡਮ ਦਵਿੰਦਰ ਹੁਣੀ ਆਏ, ਜੋ ਕਿ ਇਸਤਰੀ ਵਿੰਗ ਬਲਾਕ ਫਤਿਹਗੜ੍ਹ ਚੂੜੀਆਂ ਦੇ ਪ੍ਰਧਾਨ ਨੇ। ਇਹਨਾਂ ਨੇ ਮੀਟਿੰਗ ਕੀਤੀ ਹੈ, ਕੀ ਕਹਿਣਾ ਇਹਦੇ ਬਾਰੇ?
ਮੈਂ ਪਹਿਲਾਂ ਸਭ ਤੋਂ ਪਹਿਲਾਂ ਬਲਬੀਰ ਸਿੰਘ ਪੰਨੂ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਸਾਡੇ ਮੈਮ ਦਵਿੰਦਰ ਕੌਰ ਨੂੰ ਸਾਡੀਆਂ ਮੁਸ਼ਕਲਾਂ ਵਾਸਤੇ ਚੁਣਿਆ, ਕਿ ਇਹ ਔਰਤਾਂ ਦੀਆਂ ਮੁਸ਼ਕਲਾਂ ਚੁਣਨ ਵਾਸਤੇ, ਸੁਣਨ ਵਾਸਤੇ ਇੱਥੇ ਸਾਡੇ ਕੋਲ ਪਹੁੰਚੇ ਨੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਆਮ ਆਦਮੀ ਪਾਰਟੀ ਨੂੰ ਅਸੀਂ ਮਤਲਬ ਜਿਤਾਉਣਾ ਹੈ ਤੇ ਠੋਕ ਠੋਕ ਕੇ ਵੋਟਾਂ ਪਾਵਾਂਗੇ। ਸਾਰੀ ਮਤਲਬ ਜੋ ਵੀ ਜਨਤਾ ਇਹ ਖੁਸ਼ ਆ ਇਹ ਕਿ ਹੁਣ ਗਾਂਹ ਆਉਣ ਵਾਲੇ ਸਮੇਂ ਵਿੱਚ ਠੋਕ ਠੋਕ ਕੇ ਅਸੀਂ ਆਪਣੇ ਪਿੰਡ ਤੋਂ ਵੋਟਾਂ ਜ਼ਰੂਰ ਪਵਾਵਾਂਗੇ ਤੇ ਸਰਕਾਰ ਇਹ ਜ਼ਰੂਰ ਆਵੇਗੀ ਇੱਕ ਤਰੀਕ ਤੋਂ।
ਅੱਜ ਤੁਹਾਡੇ ਪਿੰਡ ਵਿੱਚ ਆਮ ਆਦਮੀ ਪਾਰਟੀ ਦੀ ਮੀਟਿੰਗ ਹੋਈ ਆ, ਇਹਦੇ ਵਿੱਚ ਇਸਤਰੀ ਵਿੰਗ ਦੀ ਪ੍ਰਧਾਨ ਦਵਿੰਦਰ ਕੌਰ ਆਈ ਆ, ਉਹਨਾਂ ਨੇ ਕੋਈ ਤੁਹਾਡੀਆਂ ਮੁਸ਼ਕਲਾਂ ਸੁਣੀਆਂ ਨੇ, ਕੀ ਕਹਿਣਾ ਇਹਦੇ ਬਾਰੇ?
ਹਾਂਜੀ, ਬਿਲਕੁਲ ਠੀਕ ਹੈ ਵੀਰ ਜੀ, ਬਹੁਤ ਵਧੀਆ। ਸਰਦਾਰ ਪੰਨੂ ਸਾਹਿਬ ਬਹੁਤ ਵਧੀਆ ਕੰਮ ਆ ਰਹੇ ਨੇ, ਸਾਨੂੰ ਸਹੂਲਤਾਂ ਵੀ ਦਿੱਤੀਆਂ ਉਹਨਾਂ ਨੇ, ਬਿੱਲ ਬਿਜਲੀ ਦਾ ਬਿੱਲ ਮਾਫ਼ ਕੀਤਾ, ਹਰ ਇੱਕ ਸਹੂਲਤ ਦੇ ਰਹੇ ਨੇ, ਬਹੁਤ ਵਧੀਆ। ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ।
ਤੇ ਆਮ ਆਦਮੀ ਪਾਰਟੀ, ਸਰਦਾਰ ਬਲਬੀਰ ਸਿੰਘ ਪੰਨੂ।
ਉੱਚੀ ਬੋਲੋ ਥੋੜਾ।
ਮਨਜੀਤ ਕੌਰ।
ਇਹ ਆਪਣਾ ਤੁਹਾਨੂੰ ਆਮ ਆਦਮੀ ਪਾਰਟੀ ਠੀਕ ਲੱਗਦੀ ਜੇ?
ਮੈਨੂੰ ਤੇ ਬੜੀ ਵਧੀਆ ਲੱਗਦੀ ਹੈ।
ਕੀ ਚੰਗਾ ਲੱਗਦਾ ਆਮ ਆਦਮੀ ਪਾਰਟੀ ਦਾ?
ਮੈਨੂੰ ਇਹ ਚੰਗਾ ਲੱਗਦਾ ਹੈ ਕਿ ਜਿਵੇਂ ਆਪਾਂ ਜਨਾਨੀਆਂ ਦੇ ਹੱਕ ਵਿੱਚ ਮਤਲਬ ਕਿ ਕੋਈ ਨਾ ਕੋਈ ਕੰਮ ਜਿਹੜਾ ਸਹੀ ਹੈ।
ਮੇਰਾ ਨਾਮ ਪਰਮਜੀਤ ਕੌਰ ਹੈ, ਮੇਰਾ ਪਿੰਡ ਖੋਖਰ ਹੈ।
ਪਿੰਡ ਠੀਕ ਹੈ। ਤੁਹਾਡੇ ਪਿੰਡ ਦੇ ਵਿੱਚ ਅੱਜ ਬਲਾਕ ਪ੍ਰਧਾਨ ਇਸਤਰੀ ਵਿੰਗ ਦੀ ਦਵਿੰਦਰ ਕੌਰ ਵੀ ਆਏ ਨੇ, ਇਹਨਾਂ ਕੀ ਕਹਿਣਾ ਤੁਹਾਡਾ?
ਇਹਨਾਂ ਬਾਰੇ ਸਾਨੂੰ ਸਾਰਿਆਂ ਨੂੰ ਬੜੀ ਖੁਸ਼ੀ ਹੋਈ ਆ ਵੀ ਚਲੋ ਸਾਡੇ ਇੱਥੇ ਪਿੰਡ ਆਏ ਨੇ। ਬਾਕੀ ਇਹਨਾਂ ਦੇ ਜਿਹੜੇ ਕੰਮਕਾਰ ਆ ਬਹੁਤ ਹੀ ਖੁਸ਼ ਆ ਵੇਖ ਕੇ, ਤੇ ਥਾਂ ਥਾਂ ਪਿੰਡ ਪਿੰਡ ਜਾ ਕੇ ਜਿਹੜਾ ਇਹ ਵੀ ਦੱਸ ਰਹੇ ਨੇ, ਸਾਰਿਆਂ ਨੂੰ ਸਮਝਾ ਰਹੇ ਨੇ, ਤੇ ਅਸੀਂ ਬਲਬੀਰ ਸਿੰਘ ਪੰਨੂ ਤੋਂ ਬਹੁਤ ਜ਼ਿਆਦਾ ਖੁਸ਼ ਹਾਂ। ਅਸੀਂ ਸਾਰਿਆਂ ਨੂੰ ਇਹੋ ਹੀ ਕਹਿੰਦੇ ਹਾਂ ਵੀ ਤੁਸੀਂ ਉਹਨਾਂ ਨੂੰ ਵੋਟ ਪਾਓ।
ਇੱਥੋਂ ਬੂਥ ਜਿਤਾ ਦੋਗੇ?
ਹਾਂਜੀ ਹਾਂਜੀ, ਬੂਥ ਇੱਥੋਂ ਜਿੱਤ ਕੇ ਜਾਏਗਾ। ਅਸੀਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਪਿੰਡ ਖੋਖਰ ਦੇ ਵਿੱਚ ਸਾਰੇ ਰਲ ਮਿਲ ਕੇ ਬਲਬੀਰ ਸਿੰਘ ਪੰਨੂ ਨੂੰ ਹੀ ਜਿਤਾਉਣਗੇ।
ਮੇਰਾ ਨਾਂ ਰਾਜਵੀਰ ਕੌਰ ਹੈ।
ਪਿੰਡ ਕਿਹੜਾ ਜੀ?
ਰਸੂਲਪੁਰ ਟੱਪਰੀਆਂ।
ਅੱਜ ਤੁਹਾਡੇ ਪਿੰਡ ਦੇ ਵਿੱਚ ਮੈਡਮ ਦਵਿੰਦਰ ਹੁਣੀ ਆਏ ਨੇ, ਉਹਨਾਂ ਨੇ ਤੁਹਾਡੀਆਂ ਮੁਸ਼ਕਲਾਂ ਸੁਣੀਆਂ, ਕਿੱਦਾਂ ਦਾ ਲੱਗਾ ਤੁਹਾਨੂੰ?
ਹਾਂਜੀ, ਬਹੁਤ ਵਧੀਆ ਲੱਗਿਆ ਹੈ, ਉਹਨਾਂ ਨੇ ਆ ਕੇ ਸਾਡੀਆਂ ਮੁਸ਼ਕਲਾਂ ਸੁਣੀਆਂ ਨੇ।
ਤੇ ਹੁਣ ਇਲੈਕਸ਼ਨ ਹੋਣ ਵਾਲੀ ਨੇ ਲੋਕ ਸਭਾ ਦੀ ਤੇ ਵੋਟਾਂ ਪੈਣੀਆਂ, ਕਿਹਨੂੰ ਪਾਉਂਗੇ ਜੀ?
ਆਮ ਆਦਮੀ ਪਾਰਟੀ ਝਾੜੂ ਨੂੰ, ਸ਼ੈਰੀ ਕਲਸੀ ਜੀ ਨੂੰ ਪਾਵਾਂਗੇ।
ਤੇ ਤੁਹਾਡੇ ਹਲਕੇ ਦੇ ਵਿੱਚ ਇੰਚਾਰਜ ਜਿਹੜੇ balbir pannu, ਉਹ ਕਰਦੇ ਆ ਕੰਮ?
ਹਾਂਜੀ, ਬਹੁਤ ਵਧੀਆ ਸੇਵਾ ਕਰਦੇ ਆ ਲੋਕਾਂ ਦੀ, ਬਹੁਤ ਵਧੀਆ ਕੰਮ ਕਰਦੇ ਨੇ।
ਤੇ ਇੱਥੋਂ ਫਿਰ ਕੀ ਬੂਥ ਜਿਤਾਓਗੇ ਆਪਾਂ?
ਹਾਂਜੀ, ਬਿਲਕੁਲ ਜਿਤਾਵਾਂਗੇ।
ਨਾਮ ਦਵਿੰਦਰ ਕੌਰ ਆ, ਪਿੰਡ ਕਾਰਕੀਆਂ।
ਪਿੰਡ ਅੱਜ ਤੁਹਾਡੇ ਪਿੰਡ ਵਿੱਚ ਇੱਕ ਮੀਟਿੰਗ ਹੋਈ, ਕੀ ਕਹਿਣਾ ਇਹਦੇ ਬਾਰੇ ਤੁਹਾਡਾ?
ਇਸ ਮੀਟਿੰਗ ਵਿੱਚ balbir pannu ਸਿੰਘ ਵੱਲੋਂ ਭੇਜੇ ਗਏ ਮੈਡਮ ਦਵਿੰਦਰ ਕੌਰ ਆਏ ਸੀ। ਉਹਨਾਂ ਨੇ ਸਾਨੂੰ ਬਹੁਤ ਵਧੀਆ ਗਾਈਡ ਗਾਈਡ ਕੀਤਾ, ਜਿਨ੍ਹਾਂ ਵਿੱਚ ਉਹਨਾਂ ਨੇ ਦੱਸਿਆ ਕਿ balbir pannu ਵੱਲੋਂ ਕੀਤੀ ਗਈ ਜੋ ਵੀ ਸੁਵਿਧਾਵਾਂ ਵਾ ਉਹਨਾਂ ਬਾਰੇ ਦੱਸਿਆ। ਉਹਨਾਂ ਵਿੱਚ ਉਹਨਾਂ ਨੇ ਦੱਸਿਆ ਕਿ ਜਿਹੜੇ ਵੀ ਇੱਥੇ ਸੁਵਿ ਮਹਿਲਾ ਕੇਂਦਰ ਕੇਂਦਰ ਖੋਲ੍ਹੇ ਗਏ ਹਨ, ਸਰਕਾਰੀ ਕੇਂਦਰ ਖੋਲ੍ਹੇ ਗਏ ਹਨ, ਮੁਹੱਲਾ ਕਲੀਨਿਕ, ਉਹਨਾਂ ਵਿੱਚ ਮੁਫਤ ਦਵਾਈਆਂ ਦਿੱਤੀਆਂ ਜਾਂਦੀਆਂ ਅਤੇ ਨਾਲੋਂ ਨਾਲ ਉੱਥੇ ਮੁਫਤ ਇਲਾਜ ਵੀ ਹੁੰਦਾ ਹੈ। ਇਸ ਵਿੱਚ ਉਹਨਾਂ ਨੇ ਇਹ ਵੀ ਦੱਸਿਆ ਕਿ ਹੁਣ ਜਿਹੜੀਆਂ ਬੀਬੀਆਂ ਵਾ ਉਹਨਾਂ ਦੀ ਹਜ਼ਾਰ ਰੁਪਇਆ ਪੈਨਸ਼ਨ ਵੀ ਆਊਗੀ। ਇਸ ਵਿੱਚ ਉਹਨਾਂ ਨੇ ਲੇਡੀਜ਼ ਵਾਸਤੇ ਪਰਸਨਲ ਨੰਬਰ ਵੀ ਜਿਹੜੇ ਕਿ ਬਣਾਏ ਗਏ ਹਨ, ਜਿਸ ਵਿੱਚ ਉਹਨਾਂ ਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਉਸ ਉਹਦੇ ਉੱਤੇ ਕਾਲ ਕਰਕੇ ਉਹ ਉਹਨਾਂ ਨੂੰ ਦੱਸ ਸਕਦੇ ਹਨ ਅਤੇ ਆਪਣੀਆਂ ਮੁਸ਼ਕਿਲਾਂ ਦਾ ਹੱਲ ਕਰਵਾ ਸਕਦੇ ਹਨ। ਇਸ ਤੋਂ ਇਲਾਵਾ ਉਹਨਾਂ ਨੇ ਹੋਰ ਵੀ ਬਹੁਤ ਸਾਰੇ ਜਿਵੇਂ ਕਿ ਕੰਮ ਕੀਤੇ ਹਨ ਕਿ ਉਹਨਾਂ ਨੇ ਆਪਣੇ ਅਲੀਵਾਲ ਵਿਖੇ ਵੀ ਬਹੁਤ ਸਾਰੇ ਕੇਂਦਰ ਬਣਾਏ ਹਨ, ਜਿੱਥੇ ਕਿ ਉਹ ਜਾ ਕੇ ਆਪਣੇ ਟਾਈਮ ਟਾਈਮ 'ਤੇ ਉਹਨਾਂ ਨਾਲ ਮੁਲਾਕਾਤ ਕਰ ਸਕਦੇ ਹਨ ਅਤੇ ਆਪਣੇ ਮੁਸ ਮੁਸ਼ਕਿਲਾਂ ਬਾਰੇ ਦੱਸ ਸਕਦੇ ਹਨ ਅਤੇ
ਆਪ ਪਾਰਟੀ ਤੋਂ ਤੁਸੀਂ ਖੁਸ਼ ਜੇ ਇਹਨਾਂ ਦੇ ਕੰਮਾਂ ਤੋਂ?
ਹਾਂਜੀ।
ਤੇ ਹੁਣ ਵੋਟਾਂ ਆ ਰਹੀਆਂ ਨੇ ਤੇ ਉਹਦੇ ਵਿੱਚ ਕਿਹਨਾਂ ਨੂੰ ਤੁਸੀਂ ਵੋਟ ਪਾਉਣੀ ਜੀ, ਕਿਹੜੀ ਪਾਰਟੀ ਨੂੰ?
ਇਹਨਾਂ ਵਿੱਚ ਮੈਂ ਤਾਂ ਸਾਰੇ ਸੁਝਾਅ ਦੇਵਾਂਗੀ ਕਿ ਇੱਕ ਵਾਰੀ ਆਮ ਆਦਮੀ ਨੂੰ ਪਾਰਟੀ ਦੇ ਮੌਕਾ ਦੇਣਾ ਚਾਹੀਦਾ ਹੈ, ਕਿਉਂਕਿ ਬਾਕੀਆਂ ਨੂੰ ਤਾਂ ਮੌਕਾ ਦੇ ਕੇ ਵੇਖ ਲਿਆ, ਪਰ ਇਸ ਵਾਰੀ ਆਮ ਆਦਮੀ ਨੂੰ ਪਾਰ ਮੌਕਾ ਦੇ ਕੇ ਵੇਖਣ ਕਿ ਤਾਂ ਜੋ ਉਹ ਵੀ ਉਹ ਵੀ ਇਸ ਵਿੱਚ ਜਿੱਤ ਕੇ ਅਤੇ ਬਾਕੀ ਸਾਰਿਆਂ ਦੀ ਮੁਸ਼ਕਿਲਾਂ ਦਾ ਹੱਲ ਕਰ ਸਕਣ ਅਤੇ ਆਪਣੇ ਆਪ ਨੂੰ ਜਿਤਾ ਸਕਣ।
ਤੇ ਇਹਨਾਂ ਨੇ ਸਾਨੂੰ ਬਹੁਤ ਹੀ ਵਧੀਆ ਵਿਚਾਰ ਦਿੱਤੇ ਨੇ ਤੇ ਇਹਨਾਂ ਦੇ ਵਿਚਾਰਾਂ ਦਾ ਬਹੁਤ ਹੀ ਆਨੰਦ ਲਿਆ ਆਪਾਂ, ਮਤਲਬ ਕਿ ਵਧੀਆ ਹੀ ਗੱਲਾਂ ਕੀਤੀਆਂ ਨੇ। ਤੇ ਬਾਕੀ ਜੀ balbir pannu ਨੂੰ ਆਪਾਂ ਇੱਥੋਂ ਜਿਤਾ ਕੇ ਹੀ ਭੇਜਾਂਗੇ ਬਿਲਕੁਲ। ਵੋਟਾਂ ਜਿੰਨੀਆਂ ਜ਼ਿਆਦਾ ਪੈਣਗੀਆਂ ਤੇ ਵੀ ਗੁਰਜੰਟ ਨੂੰ ਸਰਪੰਚ ਬਣਾ ਕੇ ਹੀ ਛੱਡਾਂਗੇ। ਹਾਂਜੀ, ਤੇ ਬਹੁਤ ਬਹੁਤ ਧੰਨਵਾਦ ਹੈ ਕਿ ਬਹੁਤ ਸੋਹਣੇ ਵਿਚਾਰ ਦੀਦੀ ਨੇ ਕੀਤੇ ਨੇ ਤੇ ਆਮ ਪਾਰਟੀ ਦਾ ਧੰਨਵਾਦ ਕਰਦੇ।
ਦਵਿੰਦਰ ਕੌਰ ਆ, ਮੈਂ ਪਿੰਡ ਪਿੰਡੀ ਤੋਂ। ਅੱਜ ਮੀਟਿੰਗ ਜਿਹੜੀ ਹੋਈ ਆ, ਉਹਦੇ 'ਚ ਵਾਅਦਾ ਕਰਦੇ ਹਾਂ ਕਿ ਸਾਰੇ ਹੀ ਪਿੰਡ ਵਾਸੀ ਆਮ ਪਾਰਟੀ ਨੂੰ, ਸ਼ੈਰੀ ਕਲਸੀ ਨੂੰ ਅਸੀਂ ਵੋਟ ਪਾ ਕੇ ਜਿਤਾਵਾਂਗੇ।
ਕੀ ਨਾਂ ਹੈ ਤੁਹਾਡਾ?
ਗੁਰਦੇਵ ਸਿੰਘ ਜੀ।
ਪਿੰਡ?
ਪਿੰਡੀ।
ਇਹ ਹੁਣ ਇਲੈਕਸ਼ਨ ਹੋ ਰਹੀ ਆ ਲੋਕ ਸਭਾ ਦੀ, ਤੇ ਕਿਹਨਾਂ ਨੂੰ ਵੋਟ ਪਾਉਣੀ ਤੁਸੀਂ?
ਆਮ ਪਾਰਟੀ ਨੂੰ ਜੀ, ਬਲਬੀਰ ਸਿੰਘ ਸ਼ੈਰੀ ਨੂੰ।
ਉਹ ਕਿਹੜੀ ਗੱਲੋਂ ਪਾਉਣੀ ਜੀ?
ਉਹ ਪਾਉਣੀ ਆ ਜੀ, ਸਾਨੂੰ ਯਾਤਰਾ ਕਰਾਈਆਂ, ਸਾਡੇ ਬਿਜਲੀ ਦੇ ਬਿੱਲ ਮਾਫ, ਸਾਨੂੰ ਸਹੂਲਤਾਂ ਮਿਲੀਆਂ ਜਿਹੜੀਆਂ ਸਾਨੂੰ ਸੱਠਾਂ ਸਾਲਾਂ ਦੇ ਵਿੱਚ ਕਿਸੇ ਨੇ ਬਾਤ ਨਹੀਂ ਪੁੱਛੀ, ਤੇ ਅਸੀਂ ਉਹਨਾਂ ਦੇ ਬੜੇ ਖੁਸ਼, ਤੇ ਆਹ ਪਾਉਣੀਆਂ ਹੀ ਪਾਉਣੀਆਂ ਵਾ, ਭਾਵੇਂ ਸਾਰੇ ਪਿੰਡ ਸਾਡਾ ਇੱਕ ਬੰਨੇ ਸਾਡੇ ਨਾਲ ਆ।
ਬਿਜਲੀ ਦੇ ਬਿੱਲ ਮਾਫ ਕੀਤੇ ਜੀ, ਪੰਜਾਹ ਸੱਠ ਸਾਲ ਤੋਂ ਕੁੱਟ ਖਾਂਦੇ ਆ ਤੇ ਜਿਹੜੇ ਗਰਾਊਂਡ ਗਰਾਊਂਡ ਲੱਥੇ ਸਾਡੇ ਉਹ ਜਿਤਾ ਕੇ ਘੱਲਣਾ,
ਇੱਥੋਂ ਆਪ ਪਾਰਟੀ ਨੂੰ ਜਿਤਾ ਦੋਗੇ ਆਪਣੇ?
ਜਿਤਾ ਕੇ ਲੱਗੀ, ਜਿਤਾ ਕੇ ਜੀ।
ਬਿਲਕੁਲ ਜੀ, ਜਿਤਾ ਕੇ ਜ਼ਮਾਨਤ ਜ਼ਬਤ ਦੂਜਿਆਂ ਦੀ ਕਰਾਵਾਂਗੇ।
ਹਾਂਜੀ, ਕੀ ਨਾਂ ਹੈ?
ਮੇਰਾ ਨਾਮ ਸ਼ਮਸ਼ੇਰ ਸਿੰਘ ਹੈ ਜੀ, ਪਿੰਡ ਪਿੰਡੀ।
ਪਿੰਡ? ਹੁਣ ਲੋਕ ਸਭਾ ਦੀ ਜਿਹੜੀ ਇਲੈਕਸ਼ਨ ਹੋਣ ਵਾਲੀ ਆ, ਵੋਟਾਂ ਪੈਣ ਵਾਲੀਆਂ ਨੇ, ਤੇ ਕਿਹੜੀ ਪਾਰਟੀ ਨੂੰ ਜਿਤਾਓਗੇ?
ਜੀ ਜੀ ਜੀ, ਆਮ ਪਾਰਟੀ ਨੂੰ ਜਿਤਾਵਾਂਗੇ ਜੀ।
ਤੇ ਉਹ ਕੀ- ਕੋਈ ਆਪ ਪਾਰਟੀ ਨੇ ਕੀਤਾ ਕੋਈ ਫਾਇਦਾ?
ਬਹੁਤ ਕੀਤਾ ਜੀ, ਕਿ ਜਿੰਨਾ ਪੰਜਾਹ ਸਾਲਾਂ 'ਚ ਨਹੀਂ ਕੰਮ ਕੀਤਾ, ਸਾਡੇ ਬੱਚਿਆਂ ਦੀ ਹੀ ਫੀਸ ਤਾਰਨ ਨੂੰ ਬੈਠੇ ਬਹਿ ਨੇ ਹਾਂ ਤੇ ਅਸੀਂ ਇਹਨੇ ਬੱਤੀ ਵਾਲਾ ਬਿੱਲ ਕੱਟ ਦੇਣਾ, ਡਰ ਕੇ ਤਾਰ ਕੱਟ ਦੇਣੀ ਆ।
ਕੀ ਕੀਤਾ?
ਘਰ ਘਰ ਸਹੂਲਤ ਚਾਰ ਚਾਰ ਪੰਜ ਪੰਜ ਹਜ਼ਾਰ ਦੀ ਸਾਨੂੰ ਬੱਤੀ ਵੀ ਦੇਤੀ ਆ। ਇਹਦੋਂ ਵੱਡਾ ਹੋਰ ਕਿਹੜਾ ਦੇਤਾ ਜੀ? ਹਰ ਕੰਮ ਦੀ ਸਹੂਲਤ ਵਾ ਜੀ।
ਬਿੱਲ ਨਹੀਂ ਆਉਂਦਾ?
ਬਿੱਲ ਨਹੀਂ ਆਉਂਦਾ ਜੀ।
ਹੁਣ ਫਿਰ ਬੂਥ ਜਿਤਾਓਗੇ?
ਬੂਥ ਪੂਰਾ ਜਿਤਾਵਾਂਗੇ ਜੀ ਠੋਕ ਕੇ।
ਕੀ ਲੱਗਦਾ ਕਿ ਫਤਿਹਗੜ੍ਹ ਚੂੜੀਆਂ ਚੋਂ ਆਪ ਪਾਰਟੀ ਜਿੱਤ ਜੂ?
ਜਿੱਤੇਗੀ ਜੀ, ਜਿੱਤੇਗੀ ਜੀ।
ਔਰ ਜੋ ਹਲਕਾ ਹਲਕਾ ਪ੍ਰਧਾਨ ਫਤਿਹਗੜ੍ਹ ਚੂੜੀਆਂ ਤੋਂ ਮੈਨੂੰ ਸਰਦਾਰ ਬਲਬੀਰ ਸਿੰਘ ਪੰਨੂ ਨੇ ਲਾਇਆ ਜੇ। ਮੈਂ ਉਹਨਾਂ ਦੀ ਰਹਿਨਮਾਈ ਹੇਠ ਜੋ ਪਿੰਡ ਤੋਂ ਅੱਠ ਤੋਂ ਦਸ ਹਰ ਰੋਜ਼ ਮੀਟਿੰਗਾਂ ਕਰਵਾ ਰਹੀ ਹਾਂ ਤੇ ਪਿੰਡਾਂ ਦੇ ਵਿੱਚੋਂ ਬਹੁਤ ਹੀ ਵਧੀਆ ਭਰਵਾਂ ਹੁੰਗਾਰਾ ਮਿਲਿਆ ਹੈ। ਹਰ ਔਰਤ ਨੇ ਮੈਨੂੰ ਮੇਰੇ ਨਾਲ ਹਰ ਇੱਕ ਦਿਲ ਦੀ ਗੱਲ ਕੀਤੀ ਹੈ, ਆਪਣੀਆਂ ਮੁਸ਼ਕਲਾਂ ਦੱਸੀਆਂ ਨੇ ਤੇ ਉਹਨਾਂ ਨੂੰ ਮੈਂ ਵਿਸ਼ਵਾਸ ਦਿਵਾਇਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਤੁਹਾਡੀਆਂ ਮੁਸ਼ਕਲਾਂ ਹੱਲ ਕਰਾਵਾਂਗੀ। ਤੇ ਕੁਝ ਮੌਕੇ ਤੇ ਹੀ ਉਹਨਾਂ ਦੀਆਂ ਸੁਣਵਾਈ ਕੀਤੀ ਗਈ ਹੈ। ਜੋ ਵੀ ਔਰਤਾਂ ਕਿਸੇ ਨਾਲ ਗੱਲ ਨਹੀਂ ਕਰ ਸਕਦੀ, ਉਹਨਾਂ ਨੇ ਮੇਰੇ ਨਾਲ ਵਧੀਆ ਤਰੀਕੇ ਨਾਲ ਗੱਲ ਕੀਤੀ ਤੇ ਮੈਂ ਉਹਨਾਂ ਦੀ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਗੱਲ ਸੁਣੀ ਹੈ ਤੇ ਉਸੇ ਵੇਲੇ ਹੀ ਮੈਂ ਮੌਕੇ ਤੇ ਹੀ ਉਹਨਾਂ ਦੀਆਂ ਕੁਝ ਘਰੇਲੂ ਗੱਲਾਂ, ਮੁਸ਼ਕਲਾਂ ਜੋ ਹੱਲ ਕਰਵਾਈਆਂ ਜੇ। ਤੇ ਪਿੰਡਾਂ ਵਿੱਚੋਂ ਮੈਨੂੰ ਇਹੀ ਰਿਜ਼ਲਟ ਬਹੁਤ ਵਧੀਆ ਮਿਲਿਆ ਜੇ ਕਿ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਰਦਾਰ ਬਲਬੀਰ ਸਿੰਘ ਪੰਨੂ ਹਲਕਾ ਇੰਚਾਰਜ ਨੂੰ ਚੰਗੀ ਲੀਡ ਦੇ ਨਾਲ ਇੱਥੋਂ ਜਿਤਾ ਕੇ ਭੇਜਾਂਗੇ ਤੇ ਫਿਰ ਆਪਣੀਆਂ ਰਹਿੰਦੀਆਂ ਡਿਮਾਂਡਾਂ ਜਿਹੜੀਆਂ ਆਪਣੀਆਂ ਮਤਲਬ ਅੱਗੇ ਰੱਖਾਂਗੇ ਤੇ ਸ਼ੈਰੀ ਕਲਸੀ ਨੂੰ ਉਹਨਾਂ ਕਿਹਾ ਸੀ ਆਪਾਂ ਐਮਪੀ ਬਣਾ ਕੇ ਛੱਡਾਂਗੇ। ਧੰਨਵਾਦ।